ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਖੜੇ ਹਾਂ ਜੀ ਪਿੰਡ ਘੁੜਕੀ, ਜ਼ਿਲ੍ਹਾ ਫਗਵਾੜੇ ਦੇ ਵਿੱਚ ਤੇ ਰਾਮ ਜੀ ਦੇ ਖੇਤ ਦੇ ਵਿੱਚ ਆ। 1 ਏਕੜ ਦੇ ਵਿੱਚ ਇਹਨਾਂ ਨੇ ਹਾਈਬ੍ਰਿਡ 786, 786 ਗੋਭੀ ਲਾਈ ਹੋਈ ਆ ਜੀ। ਬਹੁਤ ਸੋਹਣੇ ਫੁੱਲ ਖਿੜੇ ਹੋਏ ਆ, ਬਹੁਤ ਸੋਹਣਾ ਇਹਦਾ ਪੱਤਾ ਹੋ ਰਿਹਾ। ਬਾਕੀ ਇਹਦੇ ਬਾਰੇ ਗੱਲਬਾਤ ਆਪਾਂ ਇਹਨਾਂ ਦੇ ਜਿਹੜੇ ਕਰ ਰਹੇ ਆ ਜੀ ਰਾਮ ਜੀ ਨਾਲ, ਜਿਨ੍ਹਾਂ ਦਾ ਖੇਤ ਆ ਜੀ, ਉਹਨਾਂ ਨਾਲ ਗੱਲਬਾਤ ਕਰ ਰਹੇ ਆ ਔਰ ਸਾਡੇ ਤਕਨੀਕੀ ਜਾਣਕਾਰੀ ਦੇ ਮਾਹਰ ਸਰ ਲਾਲੀ ਸਰ ਵੀ ਖੜੇ ਹੋਏ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਜੀ। ਹਾਂਜੀ ਸਰ ਜੀ।
ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੇਰਾ ਨਾਮ ਫਕੀਰੀਆ ਮੁਹੰਮਦ ਲਾਲੀ, Malerkotla Seed Store, Mullanpur ਦਾਖਾ ਤੋਂ। ਔਰ ਫੁੱਲ ਗੋਭੀ ਦੀ ਇਹਨਾਂ ਨੇ ਅੱਜ 70 ਦਿਨ ਹੋ ਗਏ, ਜੋ ਕਿ 15 ਦਿਨ ਤੋਂ ਗੋਭੀ ਚੱਲ ਰਹੀ ਹੈ। ਕਿਲੋ 1.25 ਕਿਲੋ ਦਾ ਫੁੱਲ ਆ ਰਿਹਾ ਔਰ ਬਹੁਤ ਠੋਸ ਗੋਭੀ ਆ, ਆਂਢ ਗੁਆਂਢ ਲੱਗੀ ਆ, ਹਜੇ ਤੱਕ ਉਹਨਾਂ ਦੀ ਗੋਭੀ ਨਹੀਂ ਚੱਲੀ। ਇਹ ਗੋਭੀ ਨੂੰ ਚੱਲਦੀ ਨੂੰ 15 ਦਿਨ ਹੋ ਗਏ ਆ, ਜਿਹੜੇ ਕਿ ਮੰਡੀ ਦੇ ਵਿੱਚ ਔਨ ਡਿਮਾਂਡ ਵਿਕਦੀ ਹੈ। ਠੀਕ ਹੈ ਜੀ। ਔਰ ਰਾਮ ਜੀ ਨੂੰ ਕਹਿ ਦਿੰਦੇ ਆ ਵੀ ਐਨੇ ਸਾਨੂੰ ਲਿਫਾਫੇ ਲਿਆ ਕੇ ਦਿਓ ਜੀ। ਸੋ ਖਾਣ 'ਚ ਵੀ ਬਹੁਤ ਟੇਸਟੀ ਹੈ ਔਰ ਦੇਖਣ 'ਚ ਸੁੰਦਰ ਹੈ, ਇਹਦੀ ਕੁਆਲਿਟੀ ਬਹੁਤ ਵਧੀਆ ਹੈ। ਬਾਕੀ ਰਾਮ ਜੀ ਦੱਸ ਰਹੇ ਨੇ ਜੀ, ਕਰੋ ਗੱਲ ਰਾਮ ਜੀ।
और जी ਸਤਿ ਸ਼੍ਰੀ ਅਕਾਲ ਜੀ, मैं रामजी दास जी बोल रहा हूँ ਜੀ। ਤੇ ਮੈਂ ਆਪਣੇ ਪਾਜੀ ਕੋਲ ਬੀਜ ਲਿਆ ਕੇ ਆਪਣੇ ਗੋਭੀ ਕਾ ਪਨੀਰੀ ਲਾਏ ਸੀ।
ਜੀ।
ਬਹੁਤ ਵਧੀਆ ਨਿਕਲ ਰਿਹਾ ਹੈ ਜੀ।
ਜੀ।
ਤੇ ਆਹ ਦੇਖੋ ਗੋਭੀ ਦੀ ਕੁਆਲਿਟੀ ਤੁਸੀਂ ਦੇਖੋ।
ਉਹ ਦੱਬ ਕੇ ਦਿਖਾਓ ਜੀ।
ਆਹ ਲਓ ਜੀ, ਇਹਨੂੰ ਦੱਬ ਕੇ ਦੇਖੋ ਇਸਕੋ।
ਲਾਓ ਜੀ, ਜ਼ੋਰ ਲਾਓ, ਪੂਰਾ ਪੂਰਾ ਲਾਓ ਜੀ।
ਇਹ ਦਬਦਾ ਨਹੀਂ ਜੀ, ਦੇਖੋ ਜਿੰਨਾ ਮਰਜ਼ੀ ਦਬ ਲਓ, ਇਹ ਦਬਦਾ ਨਹੀਂ ਫੁੱਲ, ਐਨ ਠੋਸ ਫੁੱਲ ਹੈ ਜੀ। ਤੇ ਨਾਲ ਹਾਂ ਜੀ, ਆਹ ਵੀ ਦੇਖੋ ਜੀ ਫੁੱਲ, ਤੇ ਏਦਾਂ ਗੋਭੀ ਬਹੁਤ ਵਧੀਆ ਹੈ ਜੀ।
ਔਰ ਇੱਧਰ ਵੀ ਆ, ਹੋਰ ਵੀ ਦਿਖਾ ਦਿਓ ਜੀ। ਸੋ ਇਹਦੇ ਚ ਇੱਕ ਹੋਰ ਖਾਸੀਅਤ ਆ, ਆਮ ਗੋਭੀਆਂ ਦੇ ਜਦੋਂ ਆਪਾਂ ਪੱਤੇ ਤੜਾਈ ਕਰਦੇ ਆ, ਉਹਦੇ ਪੱਤੇ ਨੂੰ ਜ਼ੋਰ ਲਾ ਲਾ ਕੇ ਖਿੱਚਣਾ ਪੈਂਦਾ। ਇਹਨੂੰ ਤਾਂ ਮਤਲਬ ਗੋਭੀ ਨੂੰ ਪੱਤਾ ਟੇਢਾ ਕਰੋ, ਨਾਲ ਦੀ ਨਾਲ ਫਟਾਫਟ ਆਪਣੇ ਆਪ ਟੁੱਟ ਜਾਂਦਾ ਜੀ।
ਹਾਂਜੀ, ਹਾਂਜੀ।
ਮੈਡਮ ਜੀ, ਪੱਤਾ ਤੋੜ ਕੇ ਦਿਖਾ ਦਿਓ ਲੈ।
ਠੀਕ ਹੈ ਜੀ। ਬਾਕੀ ਇਹਨਾਂ ਦੀ ਜਿਹੜੀ ਲੱਗੇ ਹੋਏ ਆ ਜੀ ਲੇਬਰ, ਇਹਨਾਂ ਨੂੰ ਪੁੱਛ ਲੈਂਦੇ ਆ ਜੀ ਕਿਸ ਤਰ੍ਹਾਂ ਕਰਦੇ ਆ।
ਲਓ ਜੀ, ਇਹ ਪੱਤਾ ਮੈਂ ਤੋੜ ਕੇ ਦਿਖਾ ਰਿਹਾ ਜੀ। ਔਰ ਪੱਤਾ ਕਿੰਨੇ ਜਲਦੀ ਫਟਾਫਟ ਟੁੱਟ ਰਿਹਾ। ਆ ਲਓ ਜੀ, ਪੱਤਾ ਇਹਨੂੰ ਖਿੱਚਣ ਦੀ ਲੋੜ ਨਹੀਂ, ਬਿਲਕੁਲ ਲਾਈਵ ਹੈ ਜੀ। ਪੱਤਾ ਬੜਾ ਬੜਾ ਕੱਚਾ ਹੈ ਔਰ ਬਹੁਤ ਹੀ ਵਧੀਆ ਉਹਦਾ ਕੁਆਲਿਟੀ ਹੈ ਜੀ।
Very good.
ਆ ਲਓ ਜੀ, ਇਹਨੂੰ ਖਿੱਚ ਕੇ ਤੋੜਨ ਦੀ ਲੋੜ ਨਹੀਂ ਹੈਗੀ ਜੀ। ਆ ਲਓ ਜੀ, ਇੱਕ ਮੈਂ ਹੋਰ ਫੁੱਲ ਦੀ ਦਿਖਾ ਰਿਹਾ। ਆਓ ਜੀ ਮੈਡਮ ਜੀ, ਤੋੜ ਕੇ ਦਿਖਾਓ।
ਤੁਸੀਂ ਤੋੜੋ।
ਕੱਡਾ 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 ਕਰਕੇ ਪੱਤੇ ਟੁੱਟ ਰਹੇ ਨੇ। ਪੱਤਾ ਵੀ ਬਹੁਤ ਸੌਫਟ ਆ, ਬਿਮਾਰੀ ਵੀ ਕੋਈ ਨਹੀਂ ਹੈਗੀ। ਐਤਕੀਂ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਵੀ ਬਹੁਤ ਲੋਕਾਂ ਦੀਆਂ ਗੋਭੀਆਂ ਖਰਾਬ ਹੋਈਆਂ ਝੁਲਸ ਰੋਗ ਕਰਕੇ ਔਰ ਡੌਨੀ ਮਿਲਡਿਊ ਆ ਗਈ, ਇਸ ਕਰਕੇ ਲੋਕਾਂ ਦੀ ਬਹੁਤ ਪਰੇਸ਼ਾਨੀ ਹੈ। ਇਹ ਵੈਰਾਈਟੀ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆ ਰਹੀ। ਸੋ ਕਿਸਾਨ ਵੀਰਾਂ ਨੂੰ ਕਿਸੇ ਕਿਸਮ ਦੀ ਵੀ ਕੋਈ ਲੋੜ ਹੁੰਦੀ ਹੈ, ਸੋ ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ ਆ। ਮੈਡਮ, ਨੰਬਰ ਬੋਲੋ ਜੀ।
ਹਾਂਜੀ, ਸਾਡਾ ਪਤਾ ਨੋਟ ਕਰੋ ਜੀ। ਕਿਸਾਨ ਵੀਰਾਂ ਨੇ ਜੋ ਵੀ ਵੈਜੀਟੇਬਲ ਸੰਬੰਧੀ ਜਾਣਕਾਰੀ ਵਾਸਤੇ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਸਾਡਾ ਫੋਨ ਨੰਬਰ ਜੀ 9814437716 ਜੀ।